ਭਾਵੇਂ ਆ ਮੇਰੀ ਵਾਰੀ ਤੇ ਭਾਵੇਂ ਜਿਹਦੀ ਮਰਜ਼ੀ ਹੋਵੇ, ਮੈਂ ਅੱਜ ਰਸੋਈ ਵਿੱਚ ਨਹੀਂ ਜਾਣਾ, ਠੀਕ ਆ ਨਾ? ਜਦੋਂ ਮੈਨੂੰ ਇਹ ਘਰ ਦੇ ਵਿੱਚ ਮੇਰੀ ਲੋੜ ਹੀ ਨਹੀਂ ਪੂਰੀ ਹੁੰਦੀ।
One.
ਭਾਵੇਂ ਆ ਵਾਰੀ ਮੇਰੀ, ਭਾਵੇਂ ਆ ਮੇਰੀ ਵਾਰੀ ਤੇ ਭਾਵੇਂ ਜਿਹਦੀ ਮਰਜ਼ੀ ਹੋਵੇ।
One. One.
ਉਹ ਯਾਰ ਮੈਨੂੰ ਕਿਸੇ ਗੱਲ ਦਾ ਤੇ ਪਤਾ ਹੋਵੇ। ਤੇਰੇ ਇੱਕੋ ਬੋਲ ਤੇ ਨਾ ਪੰਜਾਹ ਹਜ਼ਾਰ ਰੁਪਇਆ ਚੁੱਕ ਕੇ ਲੈ ਆਇਆ, ਅਜੇ ਲੋੜ ਵੀ ਹੈ ਨਹੀਂ ਸਾਨੂੰ, ਤੇ ਹੋਰ ਦੱਸ ਕਿਹੜੀ ਲੋੜ ਦਾ ਕੀ ਇਸ ਲੋੜ ਦਾ?
One.
Rupinder, ਤੂੰ ਇੱਕੋ ਵਾਰੀ ਕਿਹਾ ਸੀ ਨਾ ਪੰਜਾਹ ਹਜ਼ਾਰ ਲਿਆਉਣਾ ਵਾ, ਤੇ ਦਲਜੀਤ ਦੇ ਨਾਲ ਹੀ ਚੁੱਕ ਕੇ ਲਿਆਂਦਾ ਨਾ ਮੈਂ, ਤੇ ਹੁਣ ਦੱਸ ਕੀ ਜ਼ਰੂਰਤ ਆ ਤੇਰੀ ਜਿਹੜੀ ਪੂਰੀ?
One.
ਉਹ ਸਾਰੀਆਂ ਡਿਮਾਂਡਾਂ ਤੇ ਤੇਰੀਆਂ ਪੂਰੀਆਂ ਕੀਤੀਆਂ ਵਾ, ਹੈ ਇੱਕੋ ਵਾਰੀ ਕਿਹਾ ਸੀ ਤੇ ਪੰਜਾਹ ਹਜ਼ਾਰ ਰੁਪਇਆ ਚੁੱਕ
ਕੁੱਤੇ ਕੁੱਤੇ ਖਾ ਗਏ।
ਕੁੱਤੇ ਖਾ ਗਏ, ਕੁੱਤੇ।
ਕਰਨੇ ਨਹੀਂ।
ਕੁੱਤੇ ਖਾ ਗਏ ਕੋਲੇ ਪੰਜਾਹ
ਕੁੱਤੇ।
One.
ਉਹ ਸਾਰੀਆਂ ਜ਼ਰੂਰਤਾਂ ਤੇ ਤੇਰੀਆਂ ਪੂਰੀਆਂ ਕੀਤੀਆਂ ਨਹੀਂ ਉਹ ਸਾਰੀਆਂ ਡਿਮਾਂਡਾਂ ਤੇ ਤੇਰੀਆਂ ਪੂਰੀਆਂ ਕੀਤੀਆਂ ਵਾ।
One.
ਸਕੂਟਰੀ ਲੈ ਕੇ ਆਈ ਆ ਨਾ ਉਹ, ਉਹੀ ਮੈਨੂੰ ਚਾਹੀਦੀ ਹੈ।
ਉਹ ਮੇਰੀ ਗੱਲ ਸੁਣ, ਟੁੱਟੀ ਜੀ ਉਹਨਾਂ ਸਕੂਟਰੀ ਲਿਆਂਦੀ ਹੈ, ਹੈ ਚਾਲੀ ਹਜ਼ਾਰ ਹਿਸਾਬ ਲਾ ਲਾ।
ਤੇ ਲੱਖ ਕਿੰਨਾ ਕੁ ਵਾ, ਝੋਨੇ ਲੱਥ ਜਾਣੇ ਆ।
ਨੱਬੇ ਹਜ਼ਾਰ ਉਹਨਾਂ ਨੇ।
ਵੀ ਲੈਣੀ ਆ ਕਿ ਨਹੀਂ ਲੈਣੀ, ਹਾਂ ਜਾਂ ਨਾ?
ਚੱਲ ਲਿਆ ਦਾਂਗੇ।
ਹੁਣ ਮੈਂ ਖੜੇ ਪੈਰ ਕਹਿ ਤੂੰ। One.
ਮੈਂ ਤੋਂ ਸ਼ੁਰੂ ਹੋਈ।
One.
ਉਹ ਕੋਈ ਨਹੀਂ, ਹੁਣ ਸੋਚ ਕੇ ਤੈਨੂੰ ਮੈਂ ਦੱਸ ਦਿੰਨਾ ਵਾ।
ਫਾਇਦਾ ਦੇਣ ਜੇ ਜੇ ਤੁਸੀਂ ਕਹੋ ਨਾ ਕੱਲ ਨੂੰ ਤੇ ਫਿਰ ਮੈਨੂੰ ਨਹੀਂਗਾ ਪਤਾ।
ਚੱਲ ਜਾ ਜਾ ਕੇ। ਉਹ ਕੱਲ ਨੂੰ ਨਵੀਂ ਲਿਆਵੀਂ ਆ ਕਢਾ ਨਵੀਂ ਲਿ-
ਵਿਆਹ ਮੈਂ ਜਦੋਂ ਮਰਜ਼ੀ ਆ ਸਕਦੀ ਆ। ਹੁਣ ਮੈਨੂੰ ਕਹਿਣਾ ਕਿ ਸਕੂਟਰੀ ਲਈ ਆ।
ਮੇਰੀ ਗੱਲ ਸੁਣ, ਗੱਲ ਉਥੇ ਅੰਦਰ ਨਹੀਂ ਜਾਂਦੀ।
ਮੇਰੀ ਮਰਜ਼ੀ, ਮੈਂ ਜਿੱਥੇ ਭਾਵੇਂ ਨਵੀਂ ਲਿਆਂਦੀ ਜਾਂ ਪੁਰਾਣੀ ਲਿਆਂਦੀ ਆ, ਕੋਈ ਗੱਲ ਨਹੀਂ, ਅਸੀਂ ਉਦਣ ਵੇਖਾਂਗੇ ਜਦੋਂ ਤੂੰ ਨਵੀਂ ਲੈ ਕੇ ਆਏਂਗੀ।
ਚਾਚੀ ਜੀ, ਪੈਸੇ ਨੂੰ ਤੇ ਸਮਝਦੀ ਕੱਖ ਨਹੀਂ ਆ।
ਅੱਛਾ।
ਕਹਿੰਦੀ ਆ ਕਿ ਬਸ ਦਵਾ ਦਵਾ ਚੁੱਕੀ ਜਾਓ, ਚੁੱਕੀ ਜਾਓ, ਕੋਈ ਨਹੀਂ, ਜੇ ਲੱਥਣਗੇ ਠੀਕ ਆ, ਜੇ ਨਾ ਲੱਥਣ ਲੱਥਣਗੇ ਨਾ ਲੱਥਣਗੇ ਤੇ ਤਾਂ ਵੀ ਕੋਈ ਨਹੀਂ, ਸਾਂਝਾ ਘਰ ਵਾ, ਕਾਦੀ ਪਰਵਾਹ ਵਾ। ਕਰਦੇ ਰਹੇ ਕਿੱਦਾਂ ਨਹੀਂ, ਮੈਂ ਤਾਂ ਉਦਾਂ ਹੀ ਚੱਲਣਾ ਇਹਨਾਂ ਵੱਲ ਵੇਖ ਕੇ।
ਆਹੋ ਇਹ ਤਾਂ ਗੱਲ ਠੀਕ ਆ।
ਮੈਨੂੰ ਇਹ ਕਹਿ ਦਿੰਦੇ ਆ ਵੀ ਤੂੰ ਖਰਚਾ ਕਰਦੀ ਆ, ਉਹਨੂੰ ਕੋਈ ਕਹਿੰਦਾ ਕੁਛ ਨਹੀਂ ਆ।
ਕੱਢ ਲੈ।
ਪਰ ਪੁੱਤ ਇਹ ਗੱਲ ਤੇ ਗਲਤ ਵਾ ਨਾ, ਏਦਾਂ ਨਹੀਂ ਚਾਹੀਦਾ। ਪਰ ਨਾ ਮੇਰੇ ਹੀ ਆਪਣੇ ਭੈਣ ਭਰਾਵਾਂ ਨੂੰ ਢੋ ਛੱਡਿਆ, ਉਹਨਾਂ ਨੇ ਇਹਨੂੰ ਖਾ ਲਿਆ, ਤੇ ਹੁਣ ਤੁਹਾਡੇ 'ਚ ਕਸੂਰ ਕੱਢਣਾ ਵੀ ਨਹੁੰਆਂ ਨਹੀਂ ਚੰਗੀਆਂ। ਕਿ ਉਹਨੂੰ ਕਿਉਂ ਨੀ ਡੱਕਦੀ ਵੀ ਲੱਖ ਉੱਥੇ ਵਿਆਹ ਤੇ ਲੱਗ ਜਾਣਾ ਵਾ।
ਨਾ।
ਨਹੀਂ ਭੈਣਾ, ਏਦਾਂ ਹੀ ਤੇਰੀ ਸੱਸ ਦੇ ਕੰਮ ਹੁੰਦੇ ਸੀ, ਤਨਖਾਹ ਆਉਂਦੀ ਹੁੰਦੀ ਸੀ, ਭੈਣ ਭਰਾਵਾਂ ਦੇ ਵਿਆਹ ਹੋਣੇ ਤੇ ਝੋਲੇ ਭਰ ਕੇ ਲੈ ਜਾਣੇ, ਝੋਲੇ ਭਰ ਕੇ ਸਮਾਨ ਦੇ ਲੈ ਜਾਣੇ।
ਨਾ। ਇਹਨੇ ਕੋਈ ਗੱਲ ਨਹੀਂ
ਐਵੇਂ ਸ਼ਦੈਨ ਜੀ ਬਣ ਕੇ ਟਾਈਮ ਨਾ ਕੱਢ ਲਈ।
ਰਹਿਣੀ ਦਵਾਂ।
ਮੈਂ ਕਿਹਾ ਜੇ ਉਹ ਲੈ ਆਏ ਆ ਨਾ, ਮੈਂ ਹੁਣ ਤੂੰ ਵੀ ਲੈ ਕੇ ਆ। ਮੈਂ ਕਿਹਾ ਪਰ ਇੱਕ ਗੱਲ ਯਾਦ ਰੱਖੀ, ਪੁਰਾਣੀ ਨਾ ਲਿਆਵੀਂ, ਹੁਣ ਨਵੀਂ ਲਿਆਵੀਂ।
Two one.
Raman ਨਵੀਂ ਲਿਆਉਣ ਕੇ ਲੱਖ ਰੁਪਈਆ ਲਿਆਂਦਾ ਤਾਂ ਹੈਗਾ ਇਹਨਾਂ ਨੇ।
ਆ ਤੁਸੀਂ ਲੱਖ ਦੇ ਮੇਰੇ ਕੋਲ ਤੇ ਜਿੰਨੀਆਂ ਹੋਈਆਂ ਮੇਰੇ ਕੋਲ ਤੇ ਜਿੰਨੀਆਂ ਗੱਲਾਂ ਹੋਈਆਂ ਨਾ, ਮੈਂ ਓਨੀਆਂ ਕੀਤੀਆਂ।
One.
ਭਾਵੇਂ ਆ ਮੇਰੀ ਵਾਰੀ ਤੇ ਭਾਵੇਂ ਜਿਹਦੀ ਮਰਜ਼ੀ ਹੋਵੇ, ਮੈਂ ਅੱਜ ਰਸੋਈ ਵਿੱਚ ਨਹੀਂ ਜਾਣਾ, ਠੀਕ ਆ ਨਾ? ਜਦੋਂ ਮੈਨੂੰ ਇਹ ਘਰ ਦੇ ਵਿੱਚ ਮੇਰੀ ਲੋੜ ਹੀ ਨਹੀਂ ਪੂਰੀ ਹੁੰਦੀ।
One.
ਭਾਵੇਂ ਆ ਵਾਰੀ ਮੇਰੀ, ਭਾਵੇਂ ਆ ਮੇਰੀ ਵਾਰੀ ਤੇ ਭਾਵੇਂ ਜਿਹਦੀ ਮਰਜ਼ੀ ਹੋਵੇ।
One. One.
ਉਹ ਯਾਰ, ਮੈਨੂੰ ਕਿਸੇ ਗੱਲ ਦਾ ਤੇ ਪਤਾ ਹੋਵੇ। ਤੇਰੇ ਇੱਕੋ ਬੋਲ ਤੇ ਨਾ ਪੰਜਾਹ ਹਜ਼ਾਰ ਰੁਪਇਆ ਚੁੱਕ ਕੇ ਲੈ ਆਇਆ, ਅਜੇ ਲੋੜ ਵੀ ਹੈ ਨਹੀਂ ਸਾਨੂੰ, ਤੇ ਹੋਰ ਦੱਸ ਕਿਹੜੀ ਲੋੜ ਦਾ ਕੀ ਲੋੜ ਦਾ ਕੀ?
One.
Rupinder, ਤੂੰ ਇੱਕੋ ਵਾਰੀ ਕਿਹਾ ਸੀ ਨਾ ਪੰਜਾਹ ਹਜ਼ਾਰ ਲਿਆਉਣਾ ਵਾ, ਤੇ ਦਲਜੀਤ ਦੇ ਨਾਲ ਹੀ ਚੁੱਕ ਕੇ ਲਿਆਂਦਾ ਨਾ ਮੈਂ, ਤੇ ਹੁਣ ਦੱਸ ਕੀ ਜ਼ਰੂਰਤ ਆ ਤੇਰੀ ਜਿਹੜੀ ਪੂਰੀ?
One.
ਉਹ ਸਾਰੀਆਂ ਡਿਮਾਂਡਾਂ ਤੇ ਤੇਰੀਆਂ ਪੂਰੀਆਂ ਕੀਤੀਆਂ ਵਾ, ਹੈ ਇੱਕੋ ਵਾਰੀ ਕਿਹਾ ਸੀ ਤੇ ਪੰਜਾਹ ਹਜ਼ਾਰ ਰੁਪਇਆ ਚੁੱਕ
ਕੁੱਤੇ ਕੁੱਤੇ ਖਾ ਗਏ।
ਕੁੱਤੇ ਖਾ ਗਏ ਕੁੱਤੇ।
ਕਰਨੇ ਨਹੀਂ।
ਕੁੱਤੇ ਖਾ ਗਏ ਕੋਲੀ ਪੰਜਾਹ ਹਜ਼ਾਰ ਕੁੱਤੇ ਖਾ ਗਏ।
ਕੁੱਤੇ।
One.
ਉਹ ਸਾਰੀਆਂ ਜ਼ਰੂਰਤਾਂ ਤੇ ਤੇਰੀਆਂ ਪੂਰੀਆਂ ਕੀਤੀਆਂ ਨਹੀਂ ਉਹ ਸਾਰੀਆਂ ਡਿਮਾਂਡਾਂ ਤੇ ਤੇਰੀਆਂ ਪੂਰੀਆਂ ਕੀਤੀਆਂ ਵਾ।
One.
ਸਕੂਟਰੀ ਲੈ ਕੇ ਆਈ ਆ ਨਾ ਉਹ, ਉਹੀ ਮੈਨੂੰ ਚਾਹੀਦੀ ਆ।
ਉਹ ਮੇਰੀ ਗੱਲ ਸੁਣ, ਟੁੱਟੀ ਜੀ ਉਹਨਾਂ ਸਕੂਟਰੀ ਲਿਆਂਦੀ ਹੈ, ਹੈ ਚਾਲੀ ਹਜ਼ਾਰ ਹਿਸਾਬ ਲਾ ਲਾ।
ਤੇ ਲੱਖ ਕਿੰਨਾ ਕੁ ਵਾ, ਝੋਨੇ ਲੱਥ ਜਾਣੇ ਆ।
ਨੱਬੇ ਹਜ਼ਾਰ ਉਹਨਾਂ ਨੇ।
ਵੀ ਲੈਣੀ ਆ ਕਿ ਨਹੀਂ ਲੈਣੀ, ਹਾਂ ਜਾਂ ਨਾ?
ਚੱਲ ਲਿਆ ਦਾਂਗੇ।
ਹੁਣ ਮੈਂ ਖੜੇ ਪੈਰ ਕਹਿ ਤੂੰ। One.
ਮੈਂ ਤੋਂ ਸ਼ੁਰੂ ਹੋਈ।
One.
ਉਹ ਕੋਈ ਨਹੀਂ, ਹੁਣ ਸੋਚ ਕੇ ਤੈਨੂੰ ਮੈਂ ਦੱਸ ਦਿੰਨਾ ਵਾ।
ਫਾਇਦਾ ਦੇਣ ਜੇ ਜੇ ਤੁਸੀਂ ਕਹੋ ਨਾ ਕੱਲ ਨੂੰ, ਤੇ ਫਿਰ ਮੈਨੂੰ ਨਹੀਂਗਾ ਪਤਾ।
ਚੱਲ ਜਾ ਜਾ ਕੇ। ਉਹ ਕੱਲ ਨੂੰ ਨਵੀਂ ਲਿਆਵੀਂ ਆ ਕਢਾ ਨਵੀਂ ਲਿ-
ਵਿਆਹ ਮੈਂ ਜਦੋਂ ਮਰਜ਼ੀ ਆ ਸਕਦੀ ਆ। ਹੁਣ ਮੈਨੂੰ ਕਹਿਣਾ ਕਿ ਸਕੂਟਰੀ ਲਈ ਆ।
ਮੇਰੀ ਗੱਲ ਸੁਣ, ਗੱਲ ਉਥੇ ਅੰਦਰ ਨਹੀਂ ਜਾਂਦੀ।
ਮੇਰੀ ਮਰਜ਼ੀ, ਮੈਂ ਜਿੱਥੇ ਭਾਵੇਂ ਨਵੀਂ ਲਿਆਂਦੀ ਜਾਂ ਪੁਰਾਣੀ ਲਿਆਂਦੀ ਆ, ਕੋਈ ਗੱਲ ਨਹੀਂ, ਅਸੀਂ ਉਦਣ ਵੇਖਾਂਗੇ ਜਦੋਂ ਤੂੰ ਨਵੀਂ ਲੈ ਕੇ ਆਏਂਗੀ।
ਚਾਚੀ ਜੀ, ਪੈਸੇ ਨੂੰ ਤੇ ਸਮਝਦੀ ਕੱਖ ਨਹੀਂ ਆ।
ਅੱਛਾ।
ਕਹਿੰਦੀ ਆ ਕਿ ਬਸ ਦਵਾ ਦਵਾ ਚੁੱਕੀ ਜਾਓ, ਚੁੱਕੀ ਜਾਓ, ਕੋਈ ਨਹੀਂ, ਜੇ ਲੱਥਣਗੇ ਠੀਕ ਆ, ਜੇ ਨਾ ਲਖਣ ਲੱਥਣਗੇ ਨਾ ਲੱਥਣਗੇ ਤੇ ਤਾਂ ਵੀ ਕੋਈ ਨਹੀਂ, ਸਾਂਝਾ ਘਰ ਵਾ, ਕਾਦੀ ਪਰਵਾਹ ਵਾ। ਕਰਦੇ ਰਹੇ ਕਿੱਦਾਂ ਨਹੀਂ, ਮੈਂ ਤਾਂ ਉਦਾਂ ਹੀ ਚੱਲਣਾ ਇਹਨਾਂ ਵੱਲ ਵੇਖ ਕੇ।
ਆਹੋ, ਇਹ ਤਾਂ ਗੱਲ ਠੀਕ ਆ।
ਮੈਨੂੰ ਇਹ ਕਹਿ ਦਿੰਦੇ ਆ ਵੀ ਤੂੰ ਖਰਚਾ ਕਰਦੀ ਆ, ਉਹਨੂੰ ਕੋਈ ਕਹਿੰਦਾ ਕੁਛ ਨਹੀਂ ਆ।
ਕੱਢ ਲੈ।
ਪਰ ਪੁੱਤ, ਇਹ ਗੱਲ ਤੇ ਗਲਤ ਵਾ ਨਾ, ਇਦਾਂ ਨਹੀਂ ਚਾਹੀਦਾ। ਪਰ ਨਾ ਮੇਰੇ ਹੀ ਆਪਣੇ ਭੈਣ ਭਰਾਵਾਂ ਨੂੰ ਢੋ ਛੱਡਿਆ, ਉਹਨਾਂ ਨੇ ਇਹਨੂੰ ਖਾ ਲਿਆ, ਤੇ ਹੁਣ ਤੁਹਾਡੇ 'ਚ ਕਸੂਰ ਕੱਢਣਾ ਵੀ ਨਹੁੰਆਂ ਨਹੀਂ ਚੰਗੀਆਂ। ਕਿ ਉਹਨੂੰ ਕਿਉਂ ਨੀ ਡੱਕਦੀ?
ਨਾ।
ਵੀ ਲੱਖ ਉੱਥੇ ਵਿਆਹ ਤੇ ਲੱਗ ਜਾਣਾ ਵਾ। ਨਹੀਂ ਭੈਣਾ, ਇਦਾਂ ਹੀ ਤੇਰੀ ਸੱਸ ਦੇ ਕੰਮ ਹੁੰਦੇ ਸੀ, ਤਨਖਾਹ ਆਉਂਦੀ ਹੁੰਦੀ ਸੀ, ਭੈਣ ਭਰਾਵਾਂ ਦੇ ਵਿਆਹ ਹੋਣੇ ਤੇ ਝੋਲੇ ਭਰ ਕੇ ਲੈ ਜਾਣੇ, ਝੋਲੇ ਭਰ ਕੇ ਸਮਾਨ ਦੇ ਲੈ ਜਾਣੇ।
ਨਾ। ਇਹਨੇ ਕੋਈ ਗੱਲ ਨਹੀਂ ਆ।
ਐਵੇਂ ਸ਼ਦੈਨ ਜੀ ਬਣ ਕੇ ਟਾਈਮ ਨਾ ਕੱਢ ਲਈ।
ਰਹਿਣੀ ਦਵਾਂ।
ਮੈਂ ਕਿਹਾ ਜੇ ਉਹ ਲੈ ਆਏ ਆ ਨਾ, ਮੈਂ ਹੁਣ ਤੂੰ ਵੀ ਲੈ ਕੇ ਆ। ਮੈਂ ਕਿਹਾ ਪਰ ਇੱਕ ਗੱਲ ਯਾਦ ਰੱਖੀ, ਪੁਰਾਣੀ ਨਾ ਲਿਆਵੀਂ, ਹੁਣ ਨਵੀਂ ਲਿਆਵੀਂ।
ਦੋ ਇੱਕ।
ਰਮਨ, ਨਵੀਂ ਲਿਆਉਣ ਕੇ ਲੱਖ ਰੁਪਈਆ ਲਿਆਂਦਾ ਤਾਂ ਹੈਗਾ ਇਹਨਾਂ ਨੇ।
ਆ ਤੁਸੀਂ ਲੱਖ ਦੇ ਮੇਰੇ ਕੋਲ ਤੇ ਜਿੰਨੀਆਂ ਹੋਈਆਂ ਮੇਰੇ ਕੋਲ ਤੇ ਜਿੰਨੀਆਂ ਗੱਲਾਂ ਹੋਈਆਂ ਨਾ, ਮੈਂ ਓਨੀਆਂ ਕੀਤੀਆਂ।